ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਪਹੁੰਚੇ ਅੱਜ ਬਰਨਾਲਾ ਟਰੈਕਟਰ ਮੰਡੀ ਤੇ ਜੀ। ਇਹ ਹਰ ਸੋਮਵਾਰ ਟਰੈਕਟਰ ਮੰਡੀ ਲੱਗਦੀ ਹੈ ਜੀ। ਸਤਾਰਾਂ ਤਰੀਕ, ਦੂਸਰਾ ਮਹੀਨਾ ਦੋ ਹਜ਼ਾਰ ਪੱਚੀ, ਟਰੈਕਟਰ ਮੰਡੀ ਬਰਨਾਲਾ। ਇਹ ਮੰਡੀ ਵਿੱਚ ਬਈ ਤੁਹਾਨੂੰ ਵਧੀਆ ਉੱਚੇ ਮਾਡਲ ਦੇ ਟਰੈਕਟਰ ਅਤੇ ਤੂੜੀ ਵਾਲੀਆਂ ਮਸ਼ੀਨਾਂ ਅਤੇ ਟਰਾਲੀਆਂ ਵਧੀਆ ਕੁਆਲਿਟੀ ਦੀਆਂ ਤੁਹਾਨੂੰ ਮਿਲਣਗੀਆਂ ਬਾਈ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਪੇਜ ਮਾਨ ਕਾਲੇ ਕਿਆਂ ਵਾਲੇ ਨੂੰ ਫੋਲੋ ਜ਼ਰੂਰ ਕਰਿਓ। ਆਓ ਦਿਖਾਉਣੇ ਤੁਹਾਨੂੰ ਬਾਈ ਟਰੈਕਟਰ।
ਉਹ ਵੀ ਤੁਹਾਨੂੰ ਸੋਨਾਲੀਕਾ ਸੱਤ ਸੌ ਪੰਜਾਹ ਇੰਟਰਨੈਸ਼ਨਲ ਦਿਖਾਉਣੇ ਆ ਬਈ। ਟਾਇਰ ਚਾਰੇ ਨਵੇਂ ਆ ਜੀ, ਸਾਈਡ ਗੇਅਰ ਹੈ, ਨੌਨ ਪਾਵਰ ਹੈ ਜੀ, ਪੰਜਾਬ ਨੰਬਰ ਹੈ। ਸੱਤ ਮਾਡਲ ਟਰੈਕਟਰ ਆ ਬਈ ਇਹ। ਸੱਤ ਮਾਡਲ ਟਰੈਕਟਰ ਆ, ਦੋ ਲੱਖ ਪਚਾਸੀ ਹਜ਼ਾਰ ਬਈ ਇਹਦਾ ਰੇਟ ਆ। ਨਾਲ ਖੜਾ ਮੈਸੀ ਫਰਗੂਸਨ ਪਚਾਨਵੇਂ ਸੌ, ਟਾਇਰ ਹੈਗੇ ਆ ਬਈ ਪੰਜਾਹ ਪੈਸੇ ਮੋਢੇ ਤੇ, ਪਾਵਰ ਸਟੀਅਰਿੰਗ ਹੈ ਜੀ, ਹੈਵੀ ਵੇਟ ਆ ਜੀ, ਸਾਈਡ ਗੇਅਰ। ਮੈਸੀ ਪਚਾਨਵੇਂ ਸੌ, ਅਠਾਰਾਂ ਮਾਡਲ ਹੈ, ਪੰਜ ਲੱਖ ਪੱਚੀ ਹਜ਼ਾਰ ਰੁਪਏ ਬਈ ਇਹਦੀ ਡਿਮਾਂਡ ਹੈ। ਪੰਜਾਬ ਨੰਬਰ ਹੈ, P B zero three, double distributor ਲੱਗਿਆ ਹੋਇਆ ਵੀਰੇ। ਨਾਲ ਖੜਾ ਜੀ ਪ੍ਰੀਤ ਸੱਠ ਉਣੰਜਾ, ਪ੍ਰੀਤ ਸੱਠ ਉਣੰਜਾ ਜੀ, ਸੱਠ ਪੈਸੇ ਟਾਇਰ ਹੈ ਜੀ ਇਹਦਾ। ਪ੍ਰੀਤ ਸੱਠ ਉਣੰਜਾ, ਸੈਂਟਰ ਗੇਅਰ ਜੀ, ਪਾਵਰ ਸਟੀਅਰਿੰਗ, ਵੀਹ ਮਾਡਲ ਟਰੈਕਟਰ ਹੈ ਜੀ ਇਹ। ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਜੀ, ਪੰਜਾਬ ਨੰਬਰ ਹੈ, P B ਉਨੱਤੀ ਜੀ। ਨਾਲ ਖੜਾ ਜੀ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਬਿਨਾਂ ਡੈਕ ਤੋਂ ਆ ਬਈ। ਟਾਇਰ ਹੈਗੇ ਨੇ ਘਸੇ ਹੋਏ ਨੇ ਜੀ, ਮੂਰਲੇ ਪੰਜਾਹ ਪੈਸੇ ਨੇ। ਸਤਾਸੀ ਮਾਡਲ ਟਰੈਕਟਰ ਆ ਬਈ ਉਨਾਹਠ ਗਿਆਰਾਂ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਵੀਰੇ ਜੀ। ਨਾਲ ਖੜਾ ਜੀ ਨੌਂ ਸੌ ਤਰੇਹਠ ਐਫ ਪੰਜ ਸਟਾਰ ਜੀ, reverse P T O, power steering, side gear ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਹੈ, P B ਉੱਨੀ ਬਰਨਾਲਾ ਜੀ। ਅਠਾਰਾਂ ਮਾਡਲ ਟਰੈਕਟਰ ਹੈ ਜੀ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ। ਪਿਛਲੇ ਟਾਇਰ ਨਵੇਂ ਨੇ ਜੀ, ਟਾਇਰ ਚਾਰੇ ਨਵੇਂ ਨੇ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਜੀ, ਚਾਰ ਸਟਾਰ, ਰਿਵਰਸ ਪੀਟੀਓ, ਟਾਇਰ ਇਹਦੇ ਚਾਰੇ ਨੰਬਰ, ਡਬਲ ਡਿਸਟ੍ਰੀਬਿਊਟਰ ਹੈ ਜੀ, centre gear, power steering, hood ਵਾਲੀ ਛਾਤੀ ਲੱਗੀ ਹੋਈ ਹੈ ਜੀ। ਸੋਲਾਂ ਮਾਡਲ ਟਰੈਕਟਰ ਹੈ ਜੀ ਇਹ, ਪੰਜ ਲੱਖ ਚਾਲੀ ਹਜ਼ਾਰ ਰੁਪਏ ਬਈ ਡਿਮਾਂਡ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ ਇੰਟਰਨੈਸ਼ਨਲ, ਸੋਨਾਲੀਕਾ ਸੱਤ ਸੌ ਪੰਜਾਹ ਸਿਕੰਦਰਾ ਜੀ। ਟਾਇਰ ਹੈਗੇ ਨੇ ਪੰਜਾਹ ਪੈਸੇ, ਪਾਵਰ ਸਟੀਅਰਿੰਗ ਹੈ, ਸਾਈਡ ਗੇਅਰ ਹੈ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਵੀਹ ਮਾਡਲ ਟਰੈਕਟਰ ਹੈ ਜੀ ਇਹ, ਪੰਜ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ ਜੀ ਇਹਦੀ।
ਨਾਲ ਖੜਾ ਅਰਜਨ ਛੇ ਸੌ ਪੰਜ D I ਜੀ। ਟਾਇਰ ਪਿਛਲੇ ਪੰਜਾਹ ਪੈਸੇ ਨੇ, ਮੂਹਰਲੇ ਘਸੇ ਹੋਏ ਨੇ, ਪਾਵਰ ਸਟੀਅਰਿੰਗ ਹੈ ਜੀ, ਡੈਕ ਲੱਗਿਆ ਹੈ ਜੀ। ਦੋ ਹਜ਼ਾਰ ਦੋ ਮਾਡਲ ਟਰੈਕਟਰ ਹੈ ਜੀ, ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਬਾਈ ਇਹਦੀ। ਨਾਲ ਖੜਾ ਜੀ ਸੋਨਾਲੀਕਾ D I ਸੱਠ R X ਜੀ। ਪਿਛਲੇ ਟਾਇਰ ਘਸੇ ਹੋਏ ਨੇ ਜੀ, ਮੂਹਰਲੇ ਨਵੇਂ ਨੇ, ਸਾਈਡ ਗੇਅਰ ਹੈ, ਸਾਈਡ ਗੇਅਰ ਜੀ, ਪਾਵਰ ਸਟੀਅਰਿੰਗ। ਇਹ ਗਿਆਰਾਂ ਮਾਡਲ ਟਰੈਕਟਰ ਹੈ ਜੀ, ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਜੀ। ਪੰਜਾਬ ਨੰਬਰ ਹੈ ਪੀ ਬੀ ਉੱਨੀ ਜੀ। ਨਾਲ ਖੜਾ ਸਵਰਾਜ ਸੱਤ ਸੌ ਪੈਂਤੀ ਐਫ ਈ, ਟਾਇਰ ਹੈਗੇ ਨੇ ਪੰਜਾਹ ਪੈਸੇ। ਇਹ ਛਿਆਨਵੇਂ ਮਾਡਲ ਟਰੈਕਟਰ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਬਈ ਡਿਮਾਂਡ ਹੈ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਈ, ਟੂ ਸਟਾਰ ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ। ਇਹ ਸੱਤ ਮਾਡਲ ਟਰੈਕਟਰ, ਤਿੰਨ ਲੱਖ ਸੱਠ ਹਜ਼ਾਰ ਇਹਦਾ ਰੇਟ ਹੈ ਜੀ, ਐਮ ਆਰ ਐਫ ਦੇ ਟਾਇਰ ਨੇ। ਨਾਲ ਖੜਾ ਜੀ ਮਹਿੰਦਰਾ, ਮਹਿੰਦਰਾ ਚਾਰ ਸੌ ਪਝੱਤਰ ਜੀ, ਨੌਨ ਪਾਵਰ, ਟਾਇਰ ਹੈਗੇ ਨਵੇਂ ਬਿਲਕੁਲ, ਸਤਾਨਵੇਂ ਮਾਡਲ ਆ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਬਾਈ ਇਹਦੀ ਡਿਮਾਂਡ ਆ ਜੀ। ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਆ ਜੀ। ਨਾਲ ਖੜਾ ਜੀ ਫਾਰਮ ਟਰੈਕ ਸੱਠ ਦਾ ਜੀ, ਜੇਕੇ ਦੇ ਟਾਇਰ ਨੇ, ਪਿਛਲੇ ਅਪੋਲੋ ਦੇ ਨੇ ਜੀ, ਸੈਂਟਰ ਗੇਅਰ, ਨਾਨ ਪਾਵਰ, ਪੰਜਾਬ ਨੰਬਰ ਜੀ। ਦੋ ਹਜ਼ਾਰ ਮਾਡਲ ਟਰੈਕਟਰ ਆ ਬਈ ਇਹ। ਇਹਦੀ ਕੀਮਤ ਆ ਦੋ ਲੱਖ ਪੱਚੀ ਹਜ਼ਾਰ ਜੀ। ਨਾਲ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ D I ਸੱਤ ਸੌ ਪੰਜਾਹ, ਪੰਜਾਬ ਨੰਬਰ ਹੈ ਜੀ। ਪਿਛਲੇ ਟਾਇਰ ਪੰਜਾਹ ਪੈਸੇ ਨੇ, ਮੂਰਲੇ ਪੰਜਾਹ ਪੈਸੇ ਨੇ ਜੀ। ਇਹ ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਤੀਹ ਹਜ਼ਾਰ ਰੁਪਇਆ ਬਾਈ ਇਹਦੀ ਡਿਮਾਂਡ ਆ ਜੀ।
ਸੋਨਾਲੀਕਾ ਸੱਤ ਸੌ ਪੰਜਾਹ ਜੀ ਡੀ ਸੀ, ਟਾਇਰ ਹੈਗੇ ਨੇ ਪੰਜਾਹ ਪੈਸੇ, ਕੱਟ ਮੇਸੇ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਈ। ਬਾਰਾਂ ਮਾਡਲ ਟਰੈਕਟਰ ਹੈ ਜੀ ਇਹ, ਸੀਰੇ ਸੰਘੇੜੇ ਦਾ ਜੀ, ਸੀਰਾ ਸੰਘੇੜਾ ਧਾਲੀਵਾਲ ਟਰੈਕਟਰ ਗੈਰੇਜ। ਇੱਥੇ ਟਰੈਕਟਰ ਕਿਰਾਏ ਤੇ ਲਿਜਾਣ ਲਈ ਮਿਲ ਸਕਦੇ ਹੋ ਜੀ। ਬਰਨਾਲਾ ਰੋਡ, ਨੇੜੇ ਵਾਟਰ ਵਰਕਸ, ਸੰਘੇੜਾ ਜੀ। ਦੋ ਹਜ਼ਾਰ ਦੋ ਮਾਡਲ ਟਰੈਕਟਰ ਹੈ, ਦੋ ਲੱਖ ਦਸ ਹਜ਼ਾਰ ਰੇਟ ਹੈ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਜੀ, ਕੱਟ ਮੇਸੇ ਜੀ, ਟਾਇਰ ਹੈਗੇ ਨੇ ਪੰਜਾਹ ਪੈਸੇ ਜੀ, ਸੈਂਟਰ ਗੇਅਰ ਆ, ਬਿਲਕੁਲ ਸੁੱਕਾ ਸਾਫ ਟਰੈਕਟਰ ਹੈ ਵੀਰੇ। ਅਠਾਨਵੇਂ ਮਾਡਲ ਟਰੈਕਟਰ ਬਈ, ਦੋ ਲੱਖ ਦਸ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਸਵਰਾਜ ਸੱਤ ਸੌ ਪੈਂਤੀ ਜੀ, ਸੱਤ ਸੌ ਪੈਂਤੀ ਐਫ, ਟਾਇਰ ਚਾਰੇ ਨਵੇਂ ਜੀ, ਬਿਲਕੁਲ ਸੁੱਕਾ ਤੇ ਸਾਫ਼ ਟਰੈਕਟਰ ਹੈ, ਕਿਸੇ ਪਾਸੇ ਕੋਈ ਲੀਕਿੰਗ ਸੀਕਿੰਗ ਨਹੀਂ। ਛਿਆਨਵੇਂ ਮਾਡਲ ਟਰੈਕਟਰ ਹੈ ਜੀ, ਇੱਕ ਲੱਖ ਅਠਤਾਲੀ ਹਜ਼ਾਰ ਇਹਦਾ ਰੇਟ ਹੈ ਜੀ।
ਨਾਲ ਖੜਾ ਜੀ ਪ੍ਰੀਤ ਸੱਠ ਉਣੰਜਾ ਜੀ। ਟਾਇਰ ਚਾਰੇ ਨਵੇਂ ਨੇ, ਸੈਂਟਰ ਗੇਅਰ ਹੈ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਹੈ ਜੀ, ਡਬਲ ਪੀਟੀਓ। ਦੇਖਿਓ, ਟਰੈਕਟਰ ਬਿਲਕੁਲ ਸਾਫ ਤੇ ਸੁੱਕਾ ਸ਼ਾਨਦਾਰ ਟਰੈਕਟਰ ਹੈ ਜੀ। ਇਹ ਟਰੈਕਟਰ ਇੱਕੀ ਮਾਡਲ ਹੈ ਜੀ, ਤਿੰਨ ਸਪੀਡ ਟਰੈਕਟਰ ਹੈ ਜੀ ਇਹ। ਚਾਰ ਲੱਖ ਪਝੱਤਰ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਡੀ ਆਈ ਸੱਠ ਸੋਨਾਲੀਕਾ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਾਇਰ ਚਾਰੇ ਨਵੇਂ ਨੇ, ਸਾਈਡ ਗੇਅਰ ਜੀ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਵੀ ਲੱਗਿਆ ਬਈ। ਪੰਜਾਬ ਨੰਬਰ ਟਰੈਕਟਰ ਹੈ ਵੀਰੇ। ਧਾਲੀਵਾਲ ਗੈਰੇਜ ਜੀ, ਸੀਰਾ ਸੰਘੇੜਾ ਜੀ। ਵੀਹ ਮਾਡਲ ਟਰੈਕਟਰ ਹੈ ਜੀ, ਛੇ ਲੱਖ ਪੱਚੀ ਹਜ਼ਾਰ ਰੇਟ ਹੈ ਬਈ ਇਹਦਾ। ਡੀ ਆਈ ਪਚਵੰਜਾ ਸੋਨਾਲੀਕਾ ਜੀ। ਟਾਇਰ ਹੈਗੇ ਨੇ ਪੰਜਾਹ ਪੈਸੇ, ਸੈਂਟਰ ਗੇਅਰ ਆ ਜੀ, ਕੱਟਵੇਂ ਹਿੱਸੇ 'ਚ। ਸੁੱਕਾ ਤੇ ਸਾਫ ਸ਼ਾਨਦਾਰ ਟਰੈਕਟਰ ਹੈ ਵੀਰੇ। ਦੋ ਮਾਡਲ ਟਰੈਕਟਰ ਹੈ ਜੀ ਇਹ, ਦੋ ਹਜ਼ਾਰ ਦੋ, ਦੋ ਲੱਖ ਪਝੱਤਰ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਮੈਸੀ ਫਰਗੂਸਨ ਪਚਾਨਵੇਂ ਸੌ। ਟਾਇਰ ਹੈਗੇ ਨੇ ਇਹਦੇ ਪੰਜਾਹ ਪੈਸੇ ਜੀ। ਵਧੀਆ ਹੈਵੀ ਬੰਪਰ ਆ ਜੀ, ਸਾਈਡ ਗੇਅਰ ਆ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਬੰਪਰ ਤੇਰਾ ਲੱਗਿਆ ਹੋਇਆ ਜੀ। ਅਠਾਰਾਂ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਪਚਾਨਵੇਂ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ, ਸਾਈਡ ਗੇਅਰ, ਨੌਨ ਪਾਵਰ ਜੀ। ਪਿਛਲੇ ਟਾਇਰ ਅੱਸੀ ਪੈਸੇ ਨੇ, ਮੂਹਰਲੇ ਪੰਜਾਹ ਪੈਸੇ। ਅੱਠ ਮਾਡਲ ਟਰੈਕਟਰ ਹੈ ਜੀ, ਦੋ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਜੀ। ਨਾਲ ਖੜਾ ਜੀ ਛੇ ਸੌ ਪੰਜ ਡੀ ਆਈ ਅਰਜਨ ਜੀ, ਮਹਿੰਦਰਾ ਵਾਲਿਆਂ ਦਾ ਜੀ। ਟਾਇਰ ਚਾਰੇ ਨਵੇਂ ਨੇ, ਵਧੀਆ ਹੈਵੀ ਬੰਪਰ ਹੈ, ਪਾਵਰ ਸਟੀਅਰਿੰਗ ਹੈ, ਸੈਂਟਰ ਗੇਅਰ ਆ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਨੌ ਮਾਡਲ ਟਰੈਕਟਰ ਹੈ ਜੀ, ਤਿੰਨ ਲੱਖ ਪਝੱਤਰ ਹਜ਼ਾਰ ਰੇਟ ਹੈ ਜੀ। ਇਹ ਧਾਲੀਵਾਲ ਗੈਰਜ ਟਰੈਕਟਰ ਨੇ ਜੀ, ਸੀਰਾ ਸੰਘੇੜਾ ਜੀ। ਨਾਲ ਖੜਾ ਜੀ ਅੱਠ ਸੌ ਪਚਵੰਜਾ ਐਫ ਰਿਵਰਸ ਪੀਟੀਓ ਜੀ, ਪਾਵਰ ਸਟੀਅਰਿੰਗ, ਟਾਇਰ ਚਾਰੇ ਨਵੇਂ ਨੇ, ਸੈਂਟਰ ਗੇਅਰ ਹੈ, ਫਾਈਵ ਸਟਾਰ ਹੈ ਜੀ, ਡਬਲ ਡਿਸਟ੍ਰੀਬਿਊਟਰ, ਵੀਹ ਮਾਡਲ ਟਰੈਕਟਰ ਹੈ ਜੀ ਇਹ। ਇਹਦਾ ਰੇਟ ਹੈ ਜੀ ਛੇ ਲੱਖ ਪਚਵੰਜਾ ਹਜ਼ਾਰ ਜੀ। ਇਹ ਜਗਸੀਰ ਸਿੰਘ ਸੀਰਾ ਧਾਲੀਵਾਲ ਟਰੈਕਟਰ ਗੈਰੇਜ ਦਾ ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਬਵੰਜਾ ਜੀ ਪਚਾਸੀ ਅੱਠ ਸੌ ਉਣਹੱਤਰ, ਅਠਾਨਵੇਂ ਇੱਕ ਸੌ ਤਰਵੰਜਾ ਪਚਾਸੀ ਅੱਠ ਸੌ ਉਣਹੱਤਰ ਜੀ, ਅਠਾਨਵੇਂ ਇੱਕ ਸੌ ਬਵੰਜਾ ਪਚਾਸੀ ਅੱਠ ਸੌ ਉਣਹੱਤਰ, ਅਠਾਨਵੇਂ ਇੱਕ ਸੌ ਤਰਵੰਜਾ ਪਚਾਸੀ ਅੱਠ ਸੌ ਉਣਹੱਤਰ ਜੀ। ਟਰੈਕਟਰ ਕਿਰਾਏ 'ਤੇ ਲਿਜਾਣ ਲਈ ਵੀ ਮਿਲ ਸਕਦੇ ਜੀ। ਬਈ ਚੌਦਾਂ ਫੁੱਟੀ ਟਰਾਲੀ ਜੀ, ਡਬਲ ਟੈਰੀ ਹੈ ਜੀ। ਸੰਦੀਪ ਜੋਧਪੁਰ ਵਾਲੇ ਦੀ ਬਾਈ ਟਰਾਲੀ ਹੈ, ਨਾਲ ਜਾਲ ਹੈ।
ਡਬਲ ਜੈਕ ਨੇ।
ਚੌਦਾਂ ਫੁੱਟੀ ਟਰਾਲੀ, ਡਬਲ ਜੈਕ ਆ, ਪੱਚੀ ਮਾਡਲ ਆ ਜੀ ਇਹ। ਦੋ ਲੱਖ ਪਚਾਸੀ ਹਜ਼ਾਰ ਇਹਦਾ ਰੇਟ ਆ ਬਾਈ। ਸੰਦੀਪ ਜੋਧਪੁਰ ਵਾਲੇ ਦੀ ਟਰਾਲੀ ਹੈ ਜੀ ਇਹ। ਉਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਦੱਸ ਦਿੰਦੇ ਆ ਜੀ, ਅਠਾਨਵੇਂ ਇੱਕ ਸੌ ਪਚਵੰਜਾ ਜੀ ਚੌਂਹਠ ਦੋ ਸੌ ਨੌਂ ਜੀ, ਅਠਾਨਵੇਂ ਇੱਕ ਸੌ ਪਚਵੰਜਾ ਚੌਂਹਠ ਨੌਂ ਸੌ ਦੋ ਜੀ। ਡਬਲ ਜੈਕ ਆ ਜੀ ਟਰਾਲੀ ਦੇ, ਚੌਦਾਂ ਫੁੱਟੀ ਟਰਾਲੀ ਹੈ ਜੀ, ਚੌਦਾਂ ਸਾਢੇ ਛੇ ਜੀ। ਸਵਰਾਜ ਅੱਠ ਸੌ ਪਚਵੰਜਾ ਜੀ, ਰਿਵਰਸ ਪੀਟੀਓ, ਪੰਜ ਸਟਾਰ ਜੀ, ਪਾਵਰ ਸਟੀਅਰਿੰਗ ਜੀ। ਟਾਇਰ ਚਾਰੇ ਨਵੇਂ ਨੇ ਜੀ ਇਹਦੇ, ਸੈਂਟਰ ਗੇਅਰ। ਵੀਹ ਮਾਡਲ ਕਾਪੀ ਟਰੈਕਟਰ ਦੀ, ਰਿਵਰਸ ਪੀਟੀਓ ਹੈ ਜੀ, ਪਾਵਰ ਸਟੀਅਰਿੰਗ। ਵੀਹ ਮਾਡਲ ਹੈ ਜੀ, ਇੱਕੀ ਦੀ ਕਾਪੀ ਹੈ, ਛੇ ਲੱਖ ਸੱਤਰ ਹਜ਼ਾਰ ਰੇਟ ਹੈ ਜੀ ਇਹਦਾ। ਦੇਖੋ ਬਾਈ, ਗਿਆਰਾਂ ਸਾਢੇ ਛੇ ਟਰਾਲੀ ਹੈ ਜੀ, ਅਠਾਰਾਂ ਮਾਡਲ ਹੈ ਜੀ ਇਹ। ਵਧੀਆ ਜਾਲ ਲੱਗਿਆ ਹੋਇਆ ਜੀ। ਟਾਇਰ ਹੈਗੇ ਨੇ ਜੀ ਇਹਦੇ, ਸਿੰਗਲ ਟਾਇਰੀ ਹੈ ਜੀ, ਗਿਆਰਾਂ ਸਾਢੇ ਛੇ ਸਿੰਗਲ ਟਾਇਰੀ। ਪੰਪ ਲੱਗਿਆ ਹੋਇਆ ਬਈ। ਇਹਦਾ ਰੇਟ ਹੈ ਗਿਆਰਾਂ ਛੇ ਹੈ ਜੀ, ਗਿਆਰਾਂ ਛੇ, ਇੱਕ ਲੱਖ ਸੱਤਰ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜੀ ਗਿਆਰਾਂ ਸਾਢੇ ਛੇ ਜੀ, ਇਹ ਹੈ ਚੌਵੀ ਮਾਡਲ ਟਰਾਲੀ। ਦੇਖੋ ਜੀ, ਜਾਲ ਲੱਗਿਆ ਹੋਇਆ, ਪੰਪ ਲੱਗਿਆ ਹੋਇਆ, ਟਾਇਰ ਨੇ ਚਾਰੇ ਪੰਜਾਹ ਪੈਸੇ ਜੀ। ਰੇਟ ਆ ਇੱਕ ਲੱਖ ਤਰੇਹਠ ਹਜ਼ਾਰ ਜੀ। ਨਾਲ ਖੜਾ ਜੀ ਸੋਨਾਲੀਕਾ ਤਿੰਨ ਮਾਡਲ ਟਰੈਕਟਰ ਹੈ ਜੀ, ਕੱਟ ਮੇਸੇ 'ਚ, ਦੋ ਹਜ਼ਾਰ ਤਿੰਨ ਮਾਡਲ ਆ, ਇੱਕ ਲੱਖ ਅੱਸੀ ਹਜ਼ਾਰ ਇਹਦਾ ਪ੍ਰਾਈਜ਼ ਹੈ ਬਾਈ। ਨਾਲ ਖੜਾ ਬਾਈ ਪ੍ਰੀਤ ਸੱਠ ਉਣੰਜਾ ਜੀ, ਇਹ ਸੱਠ ਉਣੰਜਾ ਜੀ, ਸੈਂਟਰ ਗੇਅਰ ਆ ਜੀ, ਪਾਵਰ ਸਟੀਅਰਿੰਗ ਆ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਸੈਂਟਰ ਗੇਅਰ। ਇਹ ਹੈ ਜੀ ਵੀਹ ਮਾਡਲ ਟਰੈਕਟਰ ਜੀ, ਚਾਰ ਲੱਖ ਪੈਂਤੀ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਅਰਜਨ ਛੇ ਸੌ ਪੰਜ ਡੀ ਆਈ ਜੀ, ਟਾਇਰ ਚਾਰੇ ਨਵੇਂ ਨੇ ਜੀ। ਕੰਡੀਸ਼ਨ ਚੈੱਕ ਕਰੋ ਜੀ ਟਰੈਕਟਰ ਦੀ। ਛੇ ਸੌ ਪੰਜ ਡੀ ਆਈ ਜੀ। ਇਹ ਹੈ ਜੀ ਦੋ ਹਜ਼ਾਰ ਮਾਡਲ ਟਰੈਕਟਰ, ਇਹ ਦੋ ਲੱਖ ਪੈਂਹਠ ਹਜ਼ਾਰ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਅੱਠ ਸੌ ਪਚਵੰਜਾ ਐਫ ਈ, ਕੱਟ ਮੇਸੇ ਜੀ, ਪਿਛਲੇ ਟਾਇਰ ਨਵੇਂ ਨੇ ਜੀ, ਮੂਹਰਲੇ ਬਿਲਕੁਲ ਨਵੇਂ ਨੇ। ਕੱਟ ਮੇਸ ਅੱਠ ਸੌ ਪਚਵੰਜਾ ਜੀ ਐਫ ਈ, ਸੈਂਟਰ ਗੇਅਰ ਆ ਜੀ, ਨੌਨ ਪਾਵਰ ਆ, ਪੰਜ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪਚਾਸੀ ਹਜ਼ਾਰ ਇਹਦਾ ਰੇਟ ਹੈ ਜੀ।
ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਜੀ, ਚਾਰ ਸਟਾਰ ਜੀ, reverse P T O, power steering, centre gear ਜੀ। ਚੌਦਾਂ ਟਾਇਰ ਨੇ ਗੁੱਡੀਅਰ ਦੇ। ਪੰਜਾਬ ਨੰਬਰ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈ ਜੀ, ਪੰਜਾਬ ਨੰਬਰ ਪੀ ਬੀ ਤੇਰਾਂ ਜੀ। ਇਹ ਗੁਰਮਾਲੇ ਬਾਈਆਂ ਦੇ ਟਰੈਕਟਰ ਨੇ ਜੀ। ਉਹਨਾਂ ਦਾ ਮੋਬਾਈਲ ਨੰਬਰ ਹੈ ਅਠਾਨਵੇਂ ਪੰਜ ਸੌ ਪਚਵੰਜਾ ਬਾਨਵੇਂ ਛੇ ਸੌ ਇਕਹੱਤਰ ਜੀ। ਅਠਾਨਵੇਂ ਪੰਜ ਸੌ ਪਚਵੰਜਾ ਬਾਨਵੇਂ ਛੇ ਸੌ ਇਕਹੱਤਰ ਗੁਰਮਾਲੇ ਬਾਈਆਂ ਦੇ ਟਰੈਕਟਰ ਨੇ। ਅਠਾਰਾਂ ਮਾਡਲ ਟਰੈਕਟਰ ਹੈ ਇਹ, ਪੰਜ ਲੱਖ ਨੱਬੇ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਕੱਟ ਮੇਸੇ ਚੌਰਸ ਸੌ, ਟਾਇਰ ਚਾਰੇ ਨਵੇਂ ਨੇ ਜੀ, ਸੈਂਟਰ ਗੇਅਰ ਆ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਸੈਂਟਰ ਗੇਅਰ, ਗੁੱਡੀਅਰ ਦੇ ਟਾਇਰ ਨੇ ਜੀ। ਬਿਲਕੁਲ ਸੁੱਕਾ ਤੇ ਸਾਫ਼ ਟਰੈਕਟਰ ਹੈ, ਕਿਸੇ ਪਾਸੇ ਲੀਕਿੰਗ ਸੀਕਿੰਗ ਨਹੀਂ। ਇਹ ਟਰੈਕਟਰ ਹੈ ਸਤਾਨਵੇਂ ਮਾਡਲ, ਦੋ ਲੱਖ ਪਚਵੰਜਾ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਕਸ ਐਮ ਜੀ, reverse P T O, power steering, side gear, ਚੌਦਾਂ ਦੇ ਟਾਇਰ ਨੇ ਜੀ। Side gear, four star tractor ਹੈ, ਰਿਵਰਸ ਪੀਟੀਓ ਹੈ, ਬਾਰਾਂ ਮਾਡਲ ਟਰੈਕਟਰ ਹੈ ਜੀ ਇਹ। ਚਾਰ ਲੱਖ ਪੰਤਾਲੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਤਰਤਾਲੀ ਫੋਰ ਬਾਈ ਫੋਰ ਜੀ, ਸਾਈਡ ਗੇਅਰ ਜੀ, four by four, ਅੱਠ ਸੌ ਤਰਤਾਲੀ, power steering, side gear, double distributor ਲੱਗਿਆ ਹੋਇਆ ਜੀ। ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਤੇਈ ਮਾਡਲ ਟਰੈਕਟਰ ਹੈ ਜੀ ਇਹ, ਛੇ ਲੱਖ ਪਝੱਤਰ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਬਵੰਜਾ ਜ਼ੀਰੋ ਚਾਰ, ਬਵੰਜਾ ਜ਼ੀਰੋ ਚਾਰ, ਸਾਈਡ ਗੇਅਰ, ਪਾਵਰ ਸਟੀਅਰਿੰਗ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਹੈ ਜੀ ਇਹ। ਦਸ ਮਾਡਲ ਹੈ ਜੀ, ਤਿੰਨ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਜੀ। ਪੰਜਾਬ ਪੀ ਵੀ ਸੱਠ ਜੀ। ਇਹ ਗਰਮ ਵਾਲੇ ਬਾਈਆਂ ਦੇ ਟਰੈਕਟਰ ਨੇ ਜੀ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਪੰਜ ਸੌ ਪਚਵੰਜਾ ਜੀ ਬਾਨਵੇਂ ਛੇ ਸੌ ਇਕਹੱਤਰ ਜੀ। ਅਠਾਨਵੇਂ ਪੰਜ ਸੌ ਪਚਵੰਜਾ ਬਾਨਵੇਂ ਛੇ ਸੌ ਇਕਹੱਤਰ ਇਹਨਾਂ ਮੋਬਾਈਲ ਨੰਬਰ ਹੈ ਜੀ, ਇਹਨਾਂ ਨਾਲ ਸੰਪਰਕ ਕਰ ਸਕਦੇ ਜੀ। ਲੋ ਬਈ, ਤੁਹਾਨੂੰ ਸੀਰੇ ਦੇ ਸੰਘੜਿਆਂ ਦੇ ਟਰੈਕਟਰ ਦਿਖਾਉਣੇ। ਧਾਲੀਵਾਲ ਟਰੈਕਟਰ ਗੈਰਜ ਜੀ। ਖੜਾ ਜੀ ਸੋਨਾਲੀਕਾ ਸਿਕੰਦਰਾ ਡੀ ਆਈ ਪੰਜਾਹ, ਟਾਇਰ ਹੈਗੇ ਨੇ ਜੀ ਇਨਕੇ ਸੱਤਰ ਪੈਸੇ, ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ ਆ ਜੀ। ਪੰਜਾਹ ਦਾ ਸੋਨਾਲੀਕਾ ਜੀ, ਐਂਪ ਲੱਗਿਆ ਜੀ, ਹੁੱਡ ਵਾਲੀ ਹੁੱਡ ਲੱਗਿਆ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਜੀ।
ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ ਆ। ਇਹ ਆ ਜੀ ਉੱਨੀ ਮਾਡਲ ਟਰੈਕਟਰ, ਚਾਰ ਲੱਖ ਪਝੱਤਰ ਹਜ਼ਾਰ ਰੇਟ ਆ ਜੀ ਇਹਦਾ। ਨਾਲ ਖੜਾ ਅਰਜਨ ਨੋਵੋ ਛੇ ਸੌ ਪੰਜ D I deluxe Mahindra, side gear ਆ ਜੀ, ਮੈਟ, ਟਾਇਰ ਹੈਗੇ ਨੇ ਨੱਬੇ ਪੈਸੇ, ਪਾਵਰ ਸਟੀਅਰਿੰਗ ਆ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਹੈ ਜੀ ਪੰਜਾਬ ਨੰਬਰ ਟਰੈਕਟਰ ਆ ਜੀ, ਪੀ ਬੀ ਇਕੱਤੀ, ਮਾਡਲ ਆ ਜੀ ਬਾਈ, ਮੁੱਲ ਆ ਜੀ ਇਹਦਾ ਸੱਤ ਲੱਖ ਪੈਂਤੀ ਹਜ਼ਾਰ। ਟਰੈਕਟਰ ਬਹੁਤ ਸਾਫ ਟਰੈਕਟਰ ਆ ਜੀ। ਨਾਲ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਸਿਕੰਦਰਾ ਡੀ I ਸੱਠ, ਹੁੱਡ ਵਾਲੀ ਛਾਤੀ ਲੱਗੀ ਹੋਈ, ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ ਆ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਇਹ ਵੀਹ ਮਾਡਲ ਟਰੈਕਟਰ ਹੈ ਐਚ ਡੀ ਐਮ ਮੈਟ, ਛੇ ਸੌ ਛੇ ਲੱਖ ਪੱਚੀ ਹਜ਼ਾਰ ਇਹਦਾ ਰੇਟ ਆ ਜੀ। ਸੀਰੇ ਦਾ ਟਰੈਕਟਰ ਹੈ ਜੀ ਇਹ ਸਿੰਗੜੇ ਵਾਲੇ ਦੇ। ਤੇ ਨਾਲ ਖੜਾ ਜੀ ਛੱਤੀ ਸੌ ਤੀਹ ਨਿਊ ਹਾਲੈਂਡ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਟਾਇਰ ਚਾਰੇ ਨਵੇਂ ਨੇ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਛੱਤੀ ਤੀਹ ਨਿਊ ਹਾਲੈਂਡ। ਟਰੈਕਟਰ ਇਹ ਬਹੁਤ ਸਾਫ ਹੈ ਜੀ, ਉੱਨੀ ਮਾਡਲ ਟਰੈਕਟਰ ਹੈ ਜੀ, ਛੇ ਲੱਖ ਨੱਬੇ ਹਜ਼ਾਰ ਰੇਟ ਹੈ ਜੀ ਇਹਦਾ। ਇਹ ਸਿੰਗੜੇ ਵਾਲੇ ਸੀਰੇ ਦੇ ਟਰੈਕਟਰ ਨੇ ਸਾਰੇ ਇਹ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਈ ਰਿਵਰਸ ਪੀਟੀਓ ਜੀ, ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ ਆ ਜੀ, ਡਬਲ ਡਿਸਟ੍ਰੀਬਿਊਟਰ ਆ ਜੀ, ਟਾਇਰ ਹੈਗੇ ਨੇ ਜੀ ਨੱਬੇ ਪੈਸੇ, ਨਾਲ ਦੇ ਟਾਇਰ ਨੇ ਜੀ, ਹੈਵੀ ਬੰਪਰ ਆ ਜੀ। ਇਹ ਹੈ ਜੀ ਵੀਹ ਮਾਡਲ ਟਰੈਕਟਰ, ਪਿਛਲੇ ਟਾਇਰ ਸੋਲਾਂ ਨੌ ਅਠਾਈ ਦੇ ਨੇ ਜੀ, ਮੂਹਰੇ ਸੱਤ ਪੰਜਾਹ ਸੋਲਾਂ ਦੀ ਜੀ। ਵੀਹ ਮਾਡਲ ਆ ਜੀ, ਛੇ ਲੱਖ ਪਚਵੰਜਾ ਹਜ਼ਾਰ ਰੇਟ ਆ ਜੀ ਇਹਦਾ। ਨਾਲ ਖੜਾ ਜੀ ਇਹਨੂੰ ਕਿ ਫਾਰਮ ਟਰੈਕ ਸੱਠ ਸੱਠ ਜੀ, ਟਾਇਰ ਚਾਰੇ ਨਵੇਂ ਨੇ ਜੀ, ਸਾਈਡ ਗੇਅਰ ਆ ਜੀ, ਰਿਵਰਸ ਪੀਟੀਓ ਥ੍ਰੀ ਸਪੀਡ। ਇਹ ਹੈ ਜੀ ਹੁੱਡਾ ਦੀ ਛਾਤੀ ਲੱਗਿਆ, ਐਂਪ ਲੱਗਿਆ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਜੀ। ਚੌਦਾਂ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਦਸ ਹਜ਼ਾਰ ਰੇਟ ਹੈ ਜੀ। ਦੇਖੋ ਜੀ, ਨਾਲ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ ਡੀ I ਜੀ, ਸਾਈਡ ਗੇਅਰ ਆ ਜੀ, ਨੌਨ ਪਾਵਰ ਆ ਜੀ, ਚੌਦਾਂ ਦੇ ਟਾਇਰ ਨੇ ਜੀ, ਮੂਹਰੇ ਛੇ ਸੌ ਸੋਲਾਂ ਦੇ ਨੇ ਜੀ।
ਇਹ ਟਰੈਕਟਰ ਆ ਜੀ ਅੱਠ ਮਾਡਲ, ਦੋ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਜੀ ਇਹਦਾ। ਨਾਲ ਖੜਾ ਜੀ ਮੈਸੀ ਪਚਾਨਵੇਂ ਸੌ, ਟਾਇਰ ਚਾਰੇ ਨਵੇਂ ਨੇ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ।
ਦਿੱਤੀ ਨਹੀਂ ਜੀ ਉਹਨਾਂ ਨੇ ਕਾਪੀ ਨਾ ਕਰਾਉਣੀ, ਅੱਜ ਉਹਨਾਂ ਨੂੰ ਫੇਰ ਫੋਨ ਲਾਇਆ ਕਿ
ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਵਧੀਆ ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਪਚਾਨਵੇਂ ਸੌ ਮੈਸੀ ਸੋਲਾਂ ਮਾਡਲ ਹੈ ਜੀ, ਚਾਰ ਲੱਖ ਪਝੱਤਰ ਹਜ਼ਾਰ ਰੇਟ ਹੈ ਜੀ। ਪੰਜਾਬ ਨੰਬਰ ਹੈ ਜੀ, ਪੀ ਬੀ ਉਨੱਤੀ। ਨਾਲ ਖੜਾ ਸੋਨਾਲੀਕਾ ਡੀ I ਪਚਵੰਜਾ ਜੀ, ਟਾਇਰ ਚਾਰੇ ਨਵੇਂ ਨੇ ਜੀ, ਸੈਂਟਰ ਗੇਅਰ ਆ ਜੀ, ਨੌਨ ਪਾਵਰ ਆ ਜੀ, ਕੱਟ ਮੇਸ ਜੀ। ਟਰੈਕਟਰ ਜੀ ਬਹੁਤ ਸਾਫ ਹੈ ਜੀ।
आप लोग सब कंफ्यूजन चल रही है, गाड़ी कोई और लोगे ना बोल रहे हो, तो उससे दिक्कत नहीं अपनी।
ਤਿੰਨ ਮਾਡਲ ਟਰੈਕਟਰ ਹੈ ਜੀ ਇਹ, ਦੋ ਲੱਖ ਪਝੱਤਰ ਹਜ਼ਾਰ ਰੇਟ ਹੈ ਜੀ। ਇਹ ਸਾਰੇ ਟਰੈਕਟਰ ਜੀ ਸੀਰਾ ਧਾਲੀਵਾਲ ਜੀ ਟਰੈਕਟਰ ਗੈਰੇਜ ਜੀ।
एफ आई करवा लो।
ਇਹਨਾਂ ਮੋਬਾਈਲ ਨੰਬਰ ਹੈ ਅਠਾਨਵੇਂ ਇਕਵੰਜਾ ਜੀ ਪਚਾਸੀ ਅੱਠ ਸੌ ਉਣਹੱਤਰ ਜੀ, ਅਠਾਨਵੇਂ ਇੱਕ ਤਰਵੰਜਾ ਜੀ ਪਚਾਸੀ ਅੱਠ ਸੌ ਉਣਹੱਤਰ ਜੀ। ਇਹ ਸਾਰੇ ਟਰੈਕਟਰ ਬਾਈ ਜਗਸੀਰ ਸਿੰਘ ਸੀਰਾ ਧਾਲੀਵਾਲ ਟਰੈਕਟਰ ਗੈਰੇਜ ਸੰਘੇੜਾ ਜੀ, ਬਰਨਾਲਾ ਨੇੜੇ ਵਾਟਰ ਬਾਕਸ ਸੰਘੇੜਾ ਬਰਨਾਲਾ ਜੀ। ਤੇ ਨਵੇਂ ਅਤੇ ਪੁਰਾਣੇ ਟਰੈਕਟਰ ਖਰੀਦੇ ਅਤੇ ਵੇਚੇ ਜਾਂਦੇ ਤੇ ਕਿਰਾਏ ਤੇ ਲਿਜਾਣ ਲਈ ਵੀ ਮਿਲ ਸਕਦੇ ਬਾਈ, ਇਹਨਾਂ ਬਾਈਆਂ ਨਾਲ ਸੰਪਰਕ ਕਰ ਸਕਦੇ ਜੀ।